ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੋਟੀਆਂ ਕਲਾਂ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਲਈ ਇੱਕ ਸੂਏ ਸਵਾਏ ਨਗ ਦੀ ਵੀਡੀਓ ਲੈ ਕੇ ਆਏ ਆ ਜੀ। ਘਰੇਲੂ ਪਸ਼ੂ ਰੱਖੇ ਹੋਏ ਆ, ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਰਹਿਣਾ ਜੀ। ਮੇਰੀ ਸਪੈਸ਼ਲ ਬੇਨਤੀ ਕਿ ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ, ਪੈਸੇ ਵੀਰੇ ਤੁਸੀਂ ਲਾਉਣੇ ਹੁੰਦੇ ਆ, ਤਸੱਲੀ ਪਰਖ ਤੁਸੀਂ ਕਰਨੀ ਹੁੰਦੀ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਚੈਨ ਸਿੰਘ ਜੀ, ਪਿੰਡ ਚੋਟੀਆਂ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਇਕੱਤੀ ਜ਼ੀਰੋ ਛਿਆਨਵੇਂ ਇਕਿਆਸੀ।
ਠੀਕ ਆ ਬਾਈ, ਘਰ ਦੀ ਗਾਂ ਹੀ ਹੈ ਜੀ?
ਹਾਂਜੀ, ਘਰ ਦੀ ਜੀ।
ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਦੂਜਾ ਜੀ।
ਦੂਜਾ ਸੂਈ ਹੈ। ਕਦੋਂ ਸੂਈ ਹੈ ਜੀ ਇਹ?
ਇਹ ਚੌਦਾਂ ਪੰਦਰਾਂ ਦਿਨ ਹੋ ਗਏ ਜੀ।
ਬੱਚਾ ਕੀ ਹੈ ਜੀ?
ਵੱਛੀ ਹੈ ਜੀ।
ਵੱਛੀ ਕੋ ਦਾ ਕੋਈ ਹੈਗਾ ਰਿਕਾਰਡ ਆਪਣੇ ਕੋਲ ਸੀਮਨ ਦਾ ਜੀ?
ਨਹੀਂ, ਸੀਮਨ ਦਾ ਰਿਕਾਰਡ ਤਾਂ ਹੈ ਨਹੀਂ, ਮਤਲਬ ਚੰਗਾ ਭਰਾਇਆ ਸੀ ਕਹਿ ਕੇ।
ਚੰਗਾ ਭਰਾਇਆ।
ਹਾਂਜੀ।
ਠੀਕ ਹੈ ਜੀ, ਵੱਛੀ ਬਾਕੀ ਚੰਗੀ ਆ।
ਹਾਂਜੀ।
ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਹੋਣਗੇ ਉਹਨਾਂ ਨੇ ਪਰਖ ਕਰ ਹੀ ਲੈਣੀ ਹੈ ਜੀ। ਜਿਹੜਾ ਹੁਣ ਬਈ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਹੈ ਜੀ?
ਚੌਵੀ ਪੱਚੀ ਕਿਲੋ ਤਿਆਰ ਹੈ ਜੀ।
ਜੋਕ ਕੇ ਦੇ ਦਾਂਗੇ?
ਹਾਂਜੀ ਹਾਂਜੀ।
ਦੋ ਟਾਈਮ, ਚਾਰ ਟਾਈਮ, ਕੋਈ ਦਸ ਦਿਨ ਚੋਲਣ।
ਜਦੋਂ ਮਰਜ਼ੀ ਭਾਈ ਦਸ ਦਿਨ ਚੋ ਲੈਣ।
ਥਣਾਂ ਦੀ ਡਨ ਆ ਬਾਈ?
ਡਨ ਜੀ।
ਠੰਡੀ ਸੀਲ ਵੀ ਪੂਰੀ ਹੈ?
ਪੂਰੀ ਹੈ ਜੀ, ਪੂਰੀ।
ਇੱਕ ਮਿੰਟ ਬਾਈ, ਕਿਰਾ ਬਰੋਬਰ ਹੋ ਕੇ ਨਾ ਆਪਣੀ ਹਾਈਟ ਚੈੱਕ ਕਰਾ ਦਿਓ ਜੀ। ਗਾਂ ਵੱਡੇ ਕੱਦ ਕਾਠ ਦੀ ਆ। ਲਓ ਜੀ, ਹਾਈਟ ਤੁਸੀਂ ਆਪ ਹੀ ਚੈੱਕ ਕਰ ਲਿਓ ਬਾਈ, ਸਾਢੇ ਪੰਜ ਫੁੱਟ ਤੋਂ ਬਾਹਰ ਹੋਊ ਬਾਈ?
ਬਾਹਰ ਆ ਜੀ, ਬਾਹਰ।
ਬਾਹਰ ਹੋਊਗੀ ਹਾਈਟ, ਹੱਸ ਕੇ ਹੋਊਗੀ। ਤੁਰ ਕੇ ਦਿਖਾ ਦੀ ਵੀਰੇ ਨਾਲ ਦੀ ਨਾਲ, ਕੋਈ ਛੋਟੀ ਨਾ ਸਮਝ ਕੇ ਆ ਜਾਓ ਜੀ, ਸਾਢੇ ਪੰਜ ਫੁੱਟ ਮੰਨ ਕੇ ਆ ਜਾਓ, ਚਾਹੇ ਫੁੱਲ ਉੱਚਾ ਕੱਦ ਕਾਠ ਆ ਜੀ, weight ਵਜਨ ਵਜੂਦ ਪੂਰਾ। ਸੂਆ ਦੂਜਾ ਸੂਈ ਹੈ ਜੀ, ਚੌਦਾਂ ਪੰਦਰਾਂ ਦਿਨ ਸਮਾਂ ਬਾਈ ਦੱਸਦਾ ਸੂਈ ਨੂੰ ਟਾਈਮ ਹੋ ਗਿਆ ਜੀ। ਚੌਵੀ ਤੋਂ ਪੱਚੀ ਕਿਲੋ ਦੁੱਧ ਨੈਟ ਤਿਆਰ ਆ ਜੀ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਫਿਕਸ ਅਡਰ ਆ, ਭਲਵਾਨਾਂ ਵਾਲੀ ਤੋਰ ਆ। ਮੋੜ ਲਈ ਵੀਰ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲਾ ਥਣ ਆ। ਬਾਕੀ ਫੇਸ ਕੁਆਲਿਟੀ ਵੀ ਸੋਹਣੀ ਆ ਜੀ। ਥਣ ਪੂਰਾ ਮੋਟਾ ਲੱਗਿਆ ਵਾ, ਚੈੱਕ ਕਰ ਸਕਦੇ ਹੋ, ਗੈਪ ਤੇ ਆ, ਮੰਜੇ ਦੇ ਪਾਵੇ ਵਾਂਗੂ ਖੜੇ ਆ। ਫਿਟਨੈਸ ਚੈੱਕ ਕਰੋ ਜੀ ਤੁਸੀਂ ਹਵਾਨੇ ਦੀ। ਕੱਦ ਕਾਠ ਫੇਰ ਤੁਹਾਨੂੰ ਕਹਿਣਾ ਜੀ ਵੱਡਾ ਹੀ ਆ, ਛੋਟਾ ਨਾ ਮੰਨ ਕੇ ਆ ਜਾਓ ਜੀ। ਬਾਕੀ ਅਡਰ ਕੁਆਲਿਟੀ ਚੈੱਕ ਕਰ ਸਕਦੇ, ਫਿਕਸ ਅਡਰ ਆ ਜੀ। ਫਾਇਦਾ ਵੀ ਬਈ ਐਚ ਐਫ ਚ ਇਹਦਾ ਹੀ ਹੁੰਦਾ, ਕਿਉਂਕਿ ਕਰਮ ਵਾਲੀਆਂ ਨੇ ਦੁੱਧ ਜ਼ਿਆਦਾ ਦੇਣਾ ਹੁੰਦਾ ਤੇ ਜੇ ਹਵਾਨੇ ਦੀ ਫਿਟਨੈਸ ਨਾ ਹੋਵੇ ਤਾਂ ਬਿਮਾਰੀਆਂ ਬਹੁਤ ਆ ਜਾਂਦੀਆਂ। ਥਣ ਚੈੱਕ ਕਰ ਲਓ ਜੀ, ਹਵਾਨੇ ਤੇ ਬਰੀਕ ਬਰੀਕ ਵੇਂਜ, ਮਿਲਕ ਵੇਨ ਪੂਰੀ ਸਟਰੋਂਗ ਹੁੰਦੀ ਆ।
ਆ ਨਾੜ ਨਾੜਾਂ ਵੇਖ। ਵੱਛੀ ਪੂਰੀ ਪਿਓਰ ਆ, ਪੂਰੀ ਝੋਲੀ।
ਚੌਵੀ ਤੋਂ ਪੱਚੀ ਕਿਲੋ ਅੱਜ ਤਿਆਰ ਆ ਜੀ। ਆਪਦੀ ਮਿਲਕਿੰਗ ਤੁਸੀਂ ਕਰਨੀ ਹੈ ਜੀ, ਤੇ ਜੇ ਅਗਾਂਹ ਸੇਵਾ ਵਾਲਾ ਵੀਰ ਲੈ ਗਿਆ ਤਾਂ ਜਿੰਨਾ ਮਰਜ਼ੀ ਚੋਲੇ, ਕਿਉਂਕਿ ਵੀਰੇ ਮੌਸਮ ਤੁਹਾਨੂੰ ਵੀ ਪਤਾ ਅੱਗੇ ਚੰਗਾ ਹੀ ਆਉਣਾ ਦਿਨ ਬ ਦਿਨ ਜੀ। ਤਸੱਲੀ ਤੁਸੀਂ ਕਰ ਲਿਓ ਜੀ। ਮੁੱਲ ਬਾਈ ਇਹਦਾ?
ਮੁੱਲ ਫੋਨ ਤੇ ਦੱਸ ਦਾਂਗੇ।
ਫੋਨ ਤੇ ਕਰ ਲਾਂਗੇ।
ਹਾਂਜੀ।
ਠੀਕ ਹੈ ਜੀ, ਮੁੱਲ ਬਾਈ ਇਹਦਾ ਫੋਨ ਤੇ ਕਰਨਗੇ ਜੀ। ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।